ਤੁਸੀਂ ਲਾਰੈਂਸ ਦਾ ਨਾਮ ਲਿਆ, ਲਾਰੈਂਸ ਵਾਲੇ ਮਾਮਲੇ ਦੇ ਵਿੱਚ ਵੀ ਇੱਕ ਮੋੜ ਆਇਆ। ਕਹਿੰਦੇ Prabodh Kumar ਜੀ ਜਿਹੜੇ ਪਹਿਲਾਂ ਇਸ ਮਸਲੇ ਨੂੰ, ਇਸ ਮਾਮਲੇ ਨੂੰ ਦੇਖ ਰਹੇ ਸੀ, ਉਹ ਰਿਟਾਇਰਮੈਂਟ ਉਹਨਾਂ ਦੀ ਹੋਣੀ ਸੀ, ਪਰ ਕਹਿੰਦੇ ਕਿ ਰਿਟਾਇਰਮੈਂਟ ਤੋਂ ਬਾਅਦ ਵੀ ਉਹ ਐਸ I T ਦੇ ਹੈੱਡ ਬਣੇ ਰਹਿਣਗੇ, ਉਹ ਜਾਂਚ ਅੱਗੇ ਉਹੀ ਤੋਰਨਗੇ ਫਿਰ।
ਦੇਖੋ, ਜਿਹੜੀ ਕੱਲ ਸੁਣਵਾਈ ਹੋਈ ਸੀਗੀ, ਇਹ ਤੋਂ ਪਹਿਲਾਂ ਜਿਹੜੀ ਇੱਕ ਸੁਣਵਾਈ ਹੋਈ ਸੀਗੀ ਇੱਕ ਦਿਨ ਪਹਿਲਾਂ ਸ਼ਾਇਦ, ਉਹਦੇ ਵਿੱਚ ਕੋਰਟ ਨੇ ਨਾਮ ਮੰਗ ਲਏ ਸੀਗੇ
ਜੀ, ਹੂੰ
ਇੰਪੈਨਲ ਕਰਨ ਵਾਸਤੇ ਨਾ, ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਹੈ, ਉਹ ਰਿਕਾਰਡ ਤੇ ਲਿਆਂਦੀਆਂ ਜਾਂਦੀਆਂ ਸੀਨੀਅਰਟੀ ਵਾਈਜ਼ ਵਗੈਰਾ।
ਹੂੰ
ਤਾਂ ਕੋਰਟ ਨੇ ਅਗਲੇ ਦਿਨ ਇਹ ਫੈਸਲਾ ਕੀਤਾ ਕਿ ਨਹੀਂ, Prabodh Kumar ਹੀ ਇਸ ਜਾਂਚ ਪੜਤਾਲ ਨੂੰ ਅੱਗੇ ਚਲਾਉਣਗੇ।
ਹੂੰ ਜੀ।
ਤੇ ਨਾਲ ਉਹਨਾਂ ਨੇ ਪੰਜਾਬ ਸਰਕਾਰ ਨੂੰ ਹੁਕਮ ਵੀ ਦੇ ਦਿੱਤਾ ਕਿ ਵੇਖੋ ਜੀ, ਗੱਲ ਇਹ ਆ ਕਿ ਤੁਹਾਨੂੰ ਡੇਢ ਲੱਖ ਰੁਪਈਆ ਤੇ ਇਹਨਾਂ ਨੂੰ ਦੇਣਾ ਪੈਣਾ, ਉਹਨਾਂ ਦੀ ਰਿਟਾਇਰਮੈਂਟ ਹੈ ਨਾ, ਇਨਫੈਕਟ ਅੱਜ ਹੀ ਹੈ, ਅੱਜ ਉਹ ਰਿਟਾਇਰ ਹੋ ਰਹੇ ਨੇ, ਜਾਂਚ ਪੜਤਾਲ ਉਹੀ ਕਰਨਗੇ, ਪਰ ਉਹਦੇ ਵਿੱਚ ਇੱਕ ਤੇ ਸਟਾਫ ਜਾਂ ਜੋ ਵੀ ਉਹਨਾਂ ਨੂੰ ਸਹੂਲੀਅਤ ਵਗੈਰਾ ਚਾਹੀਦੀ ਆ ਉਹ ਤੁਸੀਂ ਦਿਓ, ਹੁਣ ਪੰਜਾਬ ਸਰਕਾਰ ਨੂੰ ਕਿਹਾ, ਤੇ ਇੱਕ ਡੇਢ ਲੱਖ ਰੁਪਈਆ ਸੈਲਰੀ ਜਾਊਗੀ।
ਹੂੰ ਜੀ, ਹੂੰ ਇਕੱਤੀ ਅੱਜ। ਹੂੰ ਓਕੇ। ਹੂੰ ਲਓ।
ਮਤਲਬ ਕਿ ਸਰਕਾਰ ਜਿਹੜੀ ਹੈ ਨਾ ਹੁਣ ਪੈਸਾ ਦੇਊਗੀ ਉਹਨਾਂ ਨੂੰ ਆਫਟਰ ਰਿਟਾਇਰਮੈਂਟ ਵੀ।
ਜੀ।
ਅੱਛਾ, ਦੂਜੀ ਚੀਜ਼ ਇੱਕ ਹੋਰ ਕੋਰਟ ਨੇ ਕਹੀ, ਉਹਨਾਂ ਨੇ ਕਿਹਾ ਕਿ ਜਿਹੜੀ ਪਹਿਲਾਂ ਐਸਆਈਟੀ ਸੀਗੀ ਉਹ ਤਾਂ ਜੋ ਕਰਨਾ ਸੀ ਕਰ ਗਏ, ਪਰ Prabodh Kumar ਜੀ ਨੇ ਜੋ ਚਾਰ ਮਹੀਨਿਆਂ 'ਚ ਜਾਂਚ ਕੀਤੀ ਹੈ ਨਾ ਜੀ, ਅਨਦਰ ਲੈਵਲ ਆ ਉਹ।
ਹੂੰ ਜੀ, ਹੂੰ ਬਿਲਕੁਲ, ਕਈਆਂ ਨੂੰ ਭਾਜੜਾਂ ਪਾਈਆਂ ਉਹਨਾਂ ਨੇ, ਕਈਆਂ ਨੂੰ ਖਿੱਚਿਆ ਵਿੱਚ।
ਦੇਖੋ, ਗੱਲ ਇਹੀ ਹੁੰਦੀ ਆ, ਇਸ ਸੁਣਵਾਈ ਤੇ ਕੱਲ ਪੁਲਿਸ ਵਾਲਿਆਂ ਦੀ ਵੀ ਨਿਗਾਹ ਟਿਕੀ ਸੀਗੀ, ਖਾਸ ਤੌਰ ਤੇ ਗੁਰਸ਼ੇਰ ਦੀ।
ਹੂੰ ਬਿਲਕੁਲ, ਉਹਨਾਂ ਨੂੰ ਫਾਇਦਾ ਵੀ ਹੋ ਸਕਦਾ ਸੀ।
ਹਾਂਜੀ, ਕਿਤੇ ਨਾ ਕਿਤੇ ਇਹ ਪੁਲਿਸ ਨੂੰ ਸੀ ਕਿ ਜੇ ਮੰਨ ਲਓ Prabodh Kumar ਰਿਟਾਇਰ ਹੋ ਜਾਂਦੇ ਨੇ, ਉਹਨਾਂ ਦੀ ਜਗ੍ਹਾ ਕੋਈ ਇਧਰੋਂ ਏਡੀਜੀਪੀ ਜਾਂ ਕੋਈ ਡੀਜੀਪੀ ਲੈਵਲ ਦਾ ਐਸਆਈਟੀ ਦਾ ਮੁਖੀ ਬਣਾਇਆ ਜਾਂਦਾ ਹੈ, ਸਰਕਾਰ ਦੇ ਉਹ ਅਨੁਸਾਰ ਚੱਲਦਾ ਹੈ ਜਾਂ ਜਿਹੜੀ ਪੁਲਿਸ ਦੀ ਇੱਕ ਤਾਕਤਵਰ ਲੌਬੀ ਹੈ ਉਹਦੇ ਅਨੁਸਾਰ ਚੱਲਦਾ ਹੈ, ਤਾਂ ਇਹ ਚੀਜ਼ ਠੰਡੇ ਬਸਤੇ 'ਚ ਜਾ ਸਕਦੀ ਹੈ।
ਬਿਲਕੁਲ। ਜੀ, ਹੂੰ ਹੂੰ ਹੂੰ
ਤਾਂ ਹੌਲੀ ਹੌਲੀ ਗੁਰਸ਼ੇਰ ਵੀ ਸੋਚਦਾ ਕਿ ਇੱਕ ਨਾ ਇੱਕ ਦਿਨ ਮੈਂ ਬਹਾਲ ਹੋ ਜਾਊਂਗਾ।
ਹੋ ਜਾਓ, ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਸੋ ਇਸ ਲਿਹਾਜ਼ ਨਾਲ ਵੀ ਸੁਣਵਾਈ ਜਿਹੜੀ ਸੀ ਉਹ ਮਹੱਤਵਪੂਰਨ ਸੀਗੀ।
ਬਹੁਤ ਮਹੱਤਵਪੂਰਨ ਸੀ, ਬਿਲਕੁਲ।
ਪਰ ਜਿਵੇਂ ਕਹਿ ਲਈਏ ਕਿ ਕੋਰਟ ਦਾ ਇੱਕ ਵੱਖਰਾ ਨਜ਼ਰੀਆ, ਕੋਰਟ ਨੇ ਕਿਹਾ ਕਿ ਨਹੀਂ, Prabodh Kumar ਜੀ ਹੀ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਤੋਰਨਗੇ।
ਹੂੰ
ਉਹ ਤੇ ਹੁਣ ਬਿਲਕੁਲ ਹੀ ਫ੍ਰੀ ਹੈਂਡ ਹੋ ਜਾਣਗੇ, ਹੁਣ ਤਾਂ ਰਿਟਾਇਰਮੈਂਟ ਤੋਂ ਬਾਅਦ ਤਾਂ ਬਿਲਕੁਲ ਹੀ ਜੇ ਉਹ ਚਾਹਣ ਤਾਂ ਮੇਰੇ ਖਿਆਲ ਦੇ ਨਾਲ ਪਰਖੱਚੇ ਉਡਾ ਸਕਦੇ ਆ ਉਹ, ਜੋ ਹੋਇਆ ਹੈ ਨਾ,
ਉਹ ਤੇ ਡਰ ਵੀ ਕੋਈ। ਜੀ ਜੀ। ਹੂੰ ਬਿਲਕੁਲ। ਇਹਦਾ ਮਤਲਬ ਕਿ ਸਰਕਾਰ ਦੀਆਂ ਵੀ ਤੇ ਗੁਰਸ਼ੇਰ ਦੀਆਂ ਵੀ, ਸਭ ਦੀਆਂ ਸਮੱਸਿਆਵਾਂ ਬਣੀਆਂ ਰਹਿਣਗੀਆਂ, ਬਿਲਕੁਲ।
ਕਿਉਂਕਿ ਸਭ ਦੀਆਂ ਮੁਸ਼ਕਲਾਂ, ਕਿਉਂਕਿ ਨਿਗਰਾਨੀ ਜਿਹੜੀ ਉਹ High Court ਦੀ ਹੈ ਸਭ, ਤੇ ਹਾਈ ਕੋਰਟ ਦੇ ਉੱਤੇ ਜਦੋਂ ਖੁੱਲ੍ਹ ਹੋਵੇ, ਹਾਈ ਕੋਰਟ ਤੁਹਾਨੂੰ ਬੈਕ ਕਰ ਰਿਹਾ, ਰਿਟਾਇਰਮੈਂਟ ਸਾਰੇ ਭੱਤੇ ਪੁੱਤੇ ਤੁਹਾਨੂੰ ਮਿਲ ਚੁੱਕੇ ਆ, ਤੇ ਕਈ ਵਾਰ ਬੰਦਾ ਸੋਚਦਾ ਹੀ ਆ ਸਭ ਕੁਝ ਕਮਾ ਲਿਆ ਨਾ ਹੁਣ, ਚੱਲ ਕੁਝ ਬੜਾ ਕਰ ਲਿਆ ਜਾਏ।
ਹੂੰ ਜੀ। <laughs> ਬਿਲਕੁਲ। ਹੂੰ। ਹਾਂ, ਬਿਲਕੁਲ, ਮੌਕਾ ਵੀ ਹੈ ਨਾ। ਆਪਾਂ ਕਈ ਵਾਰੀ ਗੱਲ ਕਰਦੇ ਨੇ ਕਿ ਕਈ ਵਾਰੀ ਇਹੋ ਜਿਹਾ ਮੌਕਾ ਬੰਦੇ ਕੋਲੇ ਹੁੰਦਾ ਕਿ ਉਹ ਸਾਰੀ ਜ਼ਿੰਦਗੀ ਦੀ ਕਮਾਈ, ਸਾਰੀ ਜ਼ਿੰਦਗੀ ਦਾ ਕੰਮ ਇੱਕ ਪਾਸੇ ਤੇ ਇੱਕ ਮਸਲਾ ਇੱਕ ਪਾਸੇ।
ਜੀ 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 ਬਿਲਕੁਲ ਸਰ।
ਖੈਰ, Prabodh Kumar ਜੀ ਕੋਲੇ ਵੀ ਮੌਕਾ ਹੈ ਤੇ ਬਾਕੀ ਹੋ ਵੀ ਸਕਦਾ ਕਿ ਬਹੁਤ ਕੁਝ ਨਵਾਂ ਵੇਖਣ ਨੂੰ ਇਸ ਮਾਮਲੇ ਦੇ ਵਿੱਚ ਹੋਰ ਮਿਲੇ ਆਪਾਂ ਨੂੰ ਹੁਣ।
ਹਾਂਜੀ, ਉਮੀਦ ਕਰਦੇ ਹਾਂ, ਤਵੱਕੋ ਹੈ।
ਜੀ, ਬਿਲਕੁਲ।